ਆਪਣੇ ਮੈਂਬਰਾਂ ਦੇ ਨਾਲ ਲੱਗ ਕੇ ਇਸ ਪ੍ਰੋਗਰਾਮ ਦਾ ਜਿਹੜੀ ਆ ਉਹ ਸਫਲਤਾ ਵਾਸਤੇ ਦਿਨ ਰਾਤ ਕੰਮ ਕਰਦੇ ਰਹੇ ਨੇ। ਵੱਖ-ਵੱਖ ਸਕੂਲਾਂ ਤੋਂ ਆਏ ਤੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਔਰ ਵਿਸ਼ੇਸ਼ ਬਹੁਤ ਬਹੁਤ ਜੀ ਆਇਆਂ, ਇਹਨਾਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਜਦੋਂ ਅਸੀਂ ਇਹਨਾਂ ਨੂੰ ਸੇਵਾ ਲਗਾਉਂਦੇ ਆ, ਇਹ ਸਾਨੂੰ ਜਿਹੜਾ ਉਹ ਯੈਸ ਕਰਦੇ ਨੇ ਔਰ ਸਾਨੂੰ ਆਪਣੇ ਕਾਲਜ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਬੈਠੇ ਨੇ ਸਰਦਾਰ ਕੁਲਵੰਤ ਸਿੰਘ ਜੀ, ਰਿਟਾਇਰਡ ਪ੍ਰਿੰਸੀਪਲ, ਉਹ ਇਸ ਮੌਕੇ ਤੇ ਆਉਣ ਔਰ
ਮਹਾਨ ਸ਼ਖਸੀਅਤ ਸਾਡੇ ਦਰਮਿਆਨ ਬੈਠੇ ਨੇ, ਬੜੀ ਖੁਸ਼ੀ ਦੀ ਗੱਲ ਆ। ਮੈਂ ਇੱਕ ਹੀ ਸ਼ਬਦ ਕਹਾਂਗਾ ਕਿ ਰਾਮ ਲਾਲ ਜੀ ਹੋਣਾਂ ਨੇ ਵਡਾਲਾ ਗ੍ਰੰਥੀਆਂ ਬੜਾ ਲੰਬਾ ਸਮਾਂ ਲੈਕਚਰਰ ਦੀ ਸੇਵਾ ਕੀਤੀ। ਅਸਲ ਵਿੱਚ ਜੇ ਸੇਵਾ ਦਾ ਮਤਲਬ ਸਮਝੀਏ ਤੇ ਰਾਮ ਲਾਲ ਹੋਣਾਂ ਦੇ ਜਿਹੜੇ ਕੰਮ ਨੇ, ਉਹਨਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ
ਬਹੁਤ ਸਤਿਕਾਰਯੋਗ ਇਸ ਫੰਕਸ਼ਨ 'ਚ ਪਹੁੰਚੇ ਸਾਬਕਾ ਡਿਪਟੀ ਡੀਓ ਸਰਦਾਰ ਬਲਵਿੰਦਰ ਸਿੰਘ, ਸਰਦਾਰ ਕੁਲਵੰਤ ਸਿੰਘ ਜੀ ਭਾਟੀਆ ਸਾਹਿਬ, ਦਰਜਾ ਬਦਰਜਾ ਸ਼ਖਸੀਅਤਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸ੍ਰੀ ਰਾਮ ਲਾਲ ਜੀ ਬਾਰੇ ਗੱਲ ਹੋ ਰਹੀ ਹੈ ਕਿ ਹਰ ਸਾਲ ਇਹ ਟੀਚਰਾਂ ਨੂੰ ਸਨਮਾਨਿਤ ਕਰਦੇ। ਔਰ ਇੰਨੀ ਵਧੀਆ ਗੱਲ ਹੈ ਕਿ ਟੀਚਰ ਵੀ ਮਾਣ ਮਹਿਸੂਸ ਕਰਨਗੇ, ਕਿਉਂਕਿ ਸਨਮਾਨਿਤ ਹੋਣਾ ਚਾਹੀਦਾ। ਜਿਸ ਸਿੱਖਿਆ ਮਹਿਕਮੇ 'ਚ ਅਸੀਂ ਕੰਮ ਕਰ ਰਹੇ ਹਾਂ, ਬੜਾ ਪਵਿੱਤਰ ਕਿੱਤਾ ਸਾਡੇ ਹਿੱਸੇ ਆਇਆ। ਜਿੰਨੇ ਕੁ ਜੋਗੇ ਹੈਗੇ ਅਸੀਂ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ।
ਬਹੁਤ ਹੀ ਸਤਿਕਾਰਯੋਗ ਮਹਾਨ ਹਸਤੀਆਂ, ਰਾਹਤ ਫਾਉਂਡੇਸ਼ਨ ਦੇ ਪ੍ਰਧਾਨ ਸ਼੍ਰੀ ਰਾਮ ਲਾਲ ਜੀ, ਪ੍ਰਿੰਸੀਪਲ ਵਡਾਲਾ ਗ੍ਰੰਥੀਆਂ, ਐਸਐਨ ਕਾਲਜ ਦੇ ਮਾਣਯੋਗ ਪ੍ਰਿੰਸੀਪਲ ਸਰਦਾਰ ਹਰਪ੍ਰੀਤ ਸਿੰਘ ਜੀ ਹੁੰਦਲ, ਅਮਰਜੀਤ ਸਿੰਘ ਜੀ ਭਾਟੀਆ, ਸਰਦਾਰ ਕੁਲਵੰਤ ਸਿੰਘ ਜੀ ਸਾਹਿਬਾਨ ਤੇ ਪੈਨਸ਼ਨਰ ਸਾਥੀਓ, ਅੱਜ ਸਾਡਾ ਇੱਥੇ ਫਾਊਂਡੇਸ਼ਨ ਦੇ ਪ੍ਰੋਗਰਾਮ ਵਿੱਚ ਪਹਿਲੀ ਵਾਰੀ ਅਸੀਂ ਇੱਥੇ ਮੈਨੂੰ ਮੌਕਾ ਮਿਲਿਆ।
ਸਤਿਕਾਰਯੋਗ ਰਾਹਤ ਫਾਊਂਡੇਸ਼ਨ ਦੇ ਪ੍ਰਧਾਨ ਜੀ ਰਾਮ ਲਾਲ ਜੀ, ਸਾਬਕਾ ਡਿਪਟੀ ਡੀਓ ਭਾਟੀਆ ਸਾਹਿਬ, ਸਾਬਕਾ ਡੀਓ ਭਾਟੀਆ ਸਾਹਿਬ, ਪ੍ਰਿੰਸੀਪਲ ਕੁਲਵੰਤ ਸਿੰਘ ਜੀ, ਪ੍ਰਿੰਸੀਪਲ ਮੈਡਮ ਜਸਵੀਰ ਕੌਰ ਜੀ ਤੇ ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਸਾਹਿਬਾਨ, ਸੁਪਰਡੈਂਟ ਸਾਹਿਬਾਨ, ਕੀਤਾ। ਬੜੇ ਹੀ ਜੋਸ਼ ਸ਼ੋਸ਼ ਨਾਲ ਰਾਮ ਲਾਲ ਜੀ ਇਹ ਪ੍ਰੋਗਰਾਮ ਕਰਵਾਉਂਦੇ ਨੇ ਵੱਖ-ਵੱਖ ਟਾਈਮ ਦੇ ਉੱਤੇ, ਔਰ ਬੜਾ ਵਧੀਆ ਉਪਰਾਲਾ ਕਿ ਜਿਹੜਾ ਹਰ ਸਾਲ ਇਹ ਅਧਿਆਪਕ ਸਾਹਿਬਾਨ ਜਿਹੜੇ ਚੰਗੇ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕਰਦੇ ਨੇ।
ਸ਼੍ਰੀ ਰਾਮ ਲਾਲ ਜੀ ਰਾਹਤ ਫਾਊਂਡੇਸ਼ਨ, ਇਸ ਸੰਸਥਾ ਦੇ ਮੁਖੀ ਡਾਕਟਰ ਹਰਪ੍ਰੀਤ ਸਿੰਘ ਜੀ ਹੁੰਦਲ, ਜਿਨ੍ਹਾਂ ਬਾਰੇ ਮੈਂ ਦੱਸ ਦਿਆਂ ਕਿ ਉਹ ਨਾਮਵਰ ਲੇਖਕ ਸਰਦਾਰ ਹਰਭਜਨ ਸਿੰਘ ਹੁੰਦਲ ਦੇ ਬੇਟੇ ਨੇ ਤੇ ਉਹਨਾਂ ਦੇ ਪਿਤਾ ਜੀ ਵੀ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਦੇ ਰਹੇ ਆ। ਉਹਨਾਂ ਕਰਕੇ ਹੀ ਅੱਜ ਸਾਨੂੰ ਇਹ ਵੈਨਿਊ ਜਿਹੜਾ ਹੈ ਮਿਲਿਆ ਹੈ। ਉਹਨਾਂ ਦਾ ਵੀ ਨਿੱਘਾ ਸਵਾਗਤ ਹੈ ਤੇ ਧੰਨਵਾਦ ਵੀ ਹੈ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਆਏ ਨੇ। ਔਰ ਮੇਰੇ ਗੁਰੂ ਜੀ, ਜਿਨ੍ਹਾਂ ਕੋਲ ਮੈਂ ਇੱਕ ਸਾਲ ਪੜ੍ਹਨ ਦਾ ਮੌਕਾ ਮਿਲਿਆ, ਪ੍ਰੋਫੈਸਰ ਵੀ.ਕੇ. ਗੁਪਤਾ ਜੀ ਵੀ ਬੈਠੇ ਨੇ, ਜਿਨ੍ਹਾਂ ਨੇ ਸਾਨੂੰ ਫਿਜ਼ਿਕਸ ਪੜ੍ਹਾਈ ਤੇ ਫਿਰ ਮੈਂ ਵੀ ਇਹਨਾਂ ਵਾਲੇ ਸਬਜੈਕਟ ਚੁਣ ਲਿਆ।
ਸਭ ਤੋਂ ਪਹਿਲਾਂ ਮੰਗਲਾਚਰਨ ਵਿੱਚ ਗੁਰੂ ਅਰਜਨ ਦੇਵ ਜੀ ਨੇ ਅਧਿਆਪਕ ਦੀ, ਗੁਰੂ ਦੀ ਮਹਿਮਾ ਕੀਤੀ ਹੈ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸ੍ਰੀ ਗੁਰੂਦੇਵ ਨਮः, ਸਤਿਗੁਰੇ ਨਮः। ਗੁਰੂ ਦਾ ਦਰਜਾ ਬਹੁਤ ਉੱਚਾ ਹੈ। ਇਹਨੇ ਹੀ ਵਿਦਿਆਰਥੀ ਦਾ ਸਰਬਪੱਖ ਵਿਕਾਸ ਕਰਨਾ ਹੈ। ਆਲ ਰਾਊਂਡ ਵਿਕਾਸ ਜਿਹੜਾ ਹੈ, ਮਾਪੇ ਤੋਂ ਜਨਮ ਦੇਣ ਵਾਲੇ ਨੇ, ਕਰਮ ਜਿਹੜਾ ਹੈ ਉਹ ਅਧਿਆਪਕ ਹੀ ਦਿੰਦਾ ਹੈ।
ਕੁਲਵੰਤ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਵਰਿੰਦਰ ਸਿੰਘ ਜੀ, ਸਾਡੇ ਲਖਵਿੰਦਰ ਸਿੰਘ ਜੀ, ਰਿਟਾਇਰਡ ਡਿਪਟੀ DO ਸਾਹਿਬ, ਤੇ ਅੱਜ
ਸਾਰੇ ਉਹਨਾਂ ਦੇ ਸੰਯੋਜਕ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅਧਿਆਪਕ, ਜਿਨ੍ਹਾਂ ਕੋਲ ਸਿੱਖਿਆ ਲੈ ਕੇ ਇਸ ਤੱਕ ਪਹੁੰਚੇ ਹਾਂ। ਮੈਂ ਅੱਜ ਹੀ ਮੈਨੂੰ ਸਵੇਰੇ ਰਾਮ ਲਾਲ ਜੀ ਨੇ ਦੱਸਿਆ ਕਿ ਅੱਜ ਆਪਣਾ ਇਹ ਕਿ ਪੁਲਿਸ ਡਿਪਾਰਟਮੈਂਟ ਕਿ ਟੀਚਰਾਂ ਨੂੰ, ਮਤਲਬ ਜਿਵੇਂ ਕਹਿੰਦੇ ਸਿਆਣੇ ਕਿ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਸੋ ਅਧਿਆਪਕ ਵਰਗ ਹੀ ਜਿਹੜਾ ਉਹ ਆਪਾਂ ਜੋ ਜਿਵੇਂ ਸਾਨੂੰ ਸਾਡੇ ਟੀਚਰ ਨੇ ਸਮਝਾਇਆ ਕਿ ਇਹੀ ਇੱਕ ਨੀਂਹ ਹੈ ਸਾਡੇ ਸਮਾਜ ਦੀ। ਨੀਂਹ ਬੰਨ੍ਹਣ ਦਾ ਕੰਮ ਜਿਹੜਾ ਉਹ ਸਾਡਾ ਅਧਿਆਪਕ ਵਰਗ ਕਰ ਰਿਹਾ ਸਮਾਜ ਵਿੱਚ। ਅੱਜ ਕੱਲ੍ਹ ਜੋ ਆਪਾਂ ਦੇਖ ਰਹੇ ਹਾਂ, ਮੈਂ ਤੇ ਪੁਲਿਸ ਪ੍ਰੋਸਪੈਕਟਿਵ ਤੋਂ ਦੇਖਾਂਗਾ, ਜੋ ਕ੍ਰਾਈਮ ਚਾਰਟ ਹੈ, ਤੁਸੀਂ ਵੀ ਜਾਣਦੇ ਹੋ ਭਲੀ ਭਾਂਤੀ ਸਮਾਜ ਵਿੱਚ ਕਿਸ ਤਰ੍ਹਾਂ ਦਾ ਕ੍ਰਾਈਮ ਜਿਹੜਾ ਅੱਜ ਕੱਲ੍ਹ ਨਸ਼ੇ ਦਾ ਜਿਹੜਾ ਕੋਹੜ ਆ ਸਾਡੇ ਸਮਾਜ ਨੂੰ ਖਾ ਰਿਹਾ।
ਇਹਨਾਂ ਦੀ ਛਤਰ ਛਾਇਆ ਦੇ ਨਾਲ ਹੀ ਇਸ ਵੇਲੇ ਅਸੀਂ ਇਸ ਮੰਚ ਤੇ ਬਿਰਾਜਮਾਨ ਹਾਂ। ਬਾਈ ਨੇਮ ਬੋਲਾਂ ਤੇ ਸਰਦਾਰ ਗੁਰਬਖਸ਼ ਸਿੰਘ ਜੀ ਬਾਜਵਾ ਸਾਹਿਬ, ਅਸੀਂ ਇਹਨਾਂ ਨੂੰ ਮੈਟ੍ਰਿਕ ਪੜ੍ਹੀ ਸੀ ਐਸਐਸ ਆਪਣੇ ਖਾਲਸਾ ਸਕੂਲ ਵਿੱਚ। ਪ੍ਰੋਫੈਸਰ ਵੀ.ਕੇ. ਗੁਪਤਾ ਜੀ ਹੈ ਸਾਡੇ ਗੁਰੂਦੇਵ, ਇਹਨਾਂ ਨੇ ਸਾਨੂੰ ਇੱਥੇ ਬੀਐਸਸੀ ਕਰਵਾਈ ਹੈ। ਇਹਨਾਂ ਸਾਡੇ ਭਾਟੀਆ ਸਾਹਿਬ ਜਿਹੜੇ ਸਾਬਕਾ ਡੀਓ ਸਾਹਿਬ ਰਹੇ ਆ, ਟ੍ਰਿਪਲ ਪ੍ਰਾਇਮਰੀ ਵੀ, ਸੈਕੰਡਰੀ ਵੀ ਤੇ ਜ਼ਿਲ੍ਹਾ ਪ੍ਰੀਸ਼ਦ। ਇਹਨਾਂ ਦੀ ਛਤਰ ਛਾਇਆ ਨਾਲ ਅਸੀਂ ਫਿਜ਼ਿਕਸ ਦੀ ਐਮਐਸਸੀ ਕੀਤੀ।
ਇਹਨਾਂ ਦੀ ਸੁਪਰਵਿਜ਼ਨ 'ਚ ਮੈਂ ਐਜ਼ ਅ ਲੈਕਚਰਰ 9-10 ਸਾਲ ਸਰਵਿਸ ਬਟਾਲਾ ਕੈਂਟ 'ਚ ਕੀਤੀ ਹੈ। ਐਜ਼ ਅ ਆਫੀਸ਼ੀਅਲ ਪ੍ਰਿੰਸੀਪਲ ਭਾਈ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਦਾ। ਉਹਨਾਂ ਨਾਲ ਸਾਡੇ ਉਹਨਾਂ ਨੂੰ ਵੀ 8 ਮਹੀਨੇ 9 ਹੋ ਗਏ ਆ। ਤੇ ਇਹ ਵੀ ਸਾਡੀ ਇੱਕ ਬੜੀ ਖਾਸ ਪਰਸਨੈਲਿਟੀ ਨੇ, ਜਿਹਨੂੰ ਕਹਿੰਦੇ ਟੈਕਨੀਕਲ ਨੁਕਤੇ ਜਾਂ ਟੈਕਨੀਕਲ ਪੁਆਇੰਟ।
ਅੱਜ ਸਰ ਅਸੀਂ ਟੀਚਰ ਡੇ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਵਰਲਡ ਟੀਚਰ ਡੇ ਹੈਗਾ ਤੇ ਉਸੇ ਸਬੰਧ ਵਿੱਚ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਰਾਹਤ ਫਾਉਂਡੇਸ਼ਨ ਵੱਲੋਂ ਸਰਦਾਰ ਜਗਦੇਵ ਸਿੰਘ ਬਾਜਵਾ ਦੀ ਰਹਿਨੁਮਾਈ ਹੇਠ ਅੱਜ ਅਸੀਂ ਇੱਥੇ ਐਸਐਨ ਕਾਲਜ ਕਾਦੀਆਂ ਵਿਖੇ ਟੀਚਰ ਡੇ ਸੈਲੀਬ੍ਰੇਟ ਕਰ ਰਹੇ ਹਾਂ। ਕਿਉਂਕਿ ਵੈਸੇ 5 ਸਤੰਬਰ ਨੂੰ ਸੀ ਸਾਡਾ ਟੀਚਰ ਡੇ ਹੁੰਦਾ, ਪਰ ਉਸ ਸਮੇਂ ਕੁਛ ਹਾਲਾਤ ਜਿਹੜੇ ਕੋਈ ਕੁਦਰਤੀ ਕਲਾਈਮੇਟ ਇਸ ਤਰ੍ਹਾਂ ਦੀ ਬਣ ਗਈਆਂ, ਹੜ੍ਹਾਂ ਦੀ ਸਿਚੁਏਸ਼ਨ ਕਰਕੇ ਅਸੀਂ ਉਹ ਦਿਨ ਨਹੀਂ ਮਨਾ ਸਕੇ ਤੇ ਉਹ ਅੱਜ ਅਸੀਂ ਮਨਾ ਰਹੇ ਹਾਂ ਵੀ ਸਾਰੇ ਜ਼ਿਲ੍ਹੇ ਦੇ 110 ਅਧਿਆਪਕ ਜਿਹੜੇ ਅਸੀਂ ਸਨਮਾਨਿਤ ਕਰਾਂਗੇ। ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਸਾਡੀਆਂ ਜਿੰਨੀਆਂ ਵੀ ਸਿੱਖਿਆ ਵਿਭਾਗ ਦੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਰਿਟਾਇਰ ਹੋ ਚੁੱਕੀਆਂ, ਬੜੀ ਬੜੀ ਅੱਛੀਆਂ ਪੋਸਟ ਦੇ ਉੱਪਰ, DO, deputy DO, retired principal ਸਾਹਿਬ, ਉਹ ਸਾਰੇ ਆਪਣੇ ਕਰ ਕਮਲਾਂ ਨਾਲ ਇਹਨਾਂ ਨੂੰ ਸਨਮਾਨਿਤ ਕਰਨਗੇ। ਤੇ ਅੱਜ ਅਸੀਂ ਬੜੇ ਵਡਭਾਗੀ ਸਮਝਦੇ ਹਾਂ ਕਿਉਂਕਿ ਇਹੋ ਜਿਹੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੈ ਤੇ ਸੰਸਥਾ ਹਮੇਸ਼ਾ ਤਤਪਰ ਹੈ ਇਸੇ ਹੀ ਕੰਮ ਕਰਨ ਵਾਸਤੇ। ਬਾਕੀ ਅਸੀਂ ਗੁਰੂ ਮਹਾਰਾਜ ਅਰਦਾਸ ਕਰਦੇ ਹਾਂ ਕਿ ਸਾਡੇ ਬਾਜਵਾ ਸਾਹਿਬ ਬਿਲਕੁਲ ਤੰਦਰੁਸਤ ਰਹਿਣ, ਇੱਦਾਂ ਹੀ ਚੜ੍ਹਦੀ ਕਲਾ ਰਹਿਣ ਸਾਡੇ, ਕਿਉਂਕਿ ਉਹ ਪੈਟਰਨ ਦੇ ਪ੍ਰਧਾਨ ਸਾਹਿਬ ਨੇ ਮੇਨ। ਤੇ ਅਸੀਂ ਸੰਸਥਾ ਦੇ ਸਾਰੇ ਹੀ ਜਿਹੜੇ ਮੈਂਬਰ ਸਾਹਿਬਾਨ ਨੇ, ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਕੰਮ ਕਰ ਰਹੇ ਹਾਂ। ਬਾਕੀ ਅੱਜ ਆਏ ਹੋਏ ਸਾਰੇ ਹੀ ਜਿੰਨੇ ਵੀ ਸਾਡੀਆਂ ਮਹਾਨ ਸ਼ਖਸੀਅਤਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਮਾਂ ਕੱਢ ਕੇ ਸਾਡੇ ਨਾਲ ਗੈਟ ਟੂਗੇਦਰ ਕੀਤੀ ਹੈ ਤੇ ਆਪਣਾ ਜਿਹੜਾ ਬਣਦਾ ਮਾਣ ਸਤਿਕਾਰ ਹੈ ਉਹ ਪ੍ਰਾਪਤ ਕੀਤਾ। ਆਪਣੇ ਪ੍ਰੈਸ ਵਾਲੇ ਵੀਰਾਂ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤਾਰੀ ਵੀਰ ਜੀ ਦਾ, ਉਹਨਾਂ ਦੇ ਨਾਲ ਹੋਰ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਸਾਡੀ ਇਹ ਕਵਰੇਜ ਕਰਕੇ ਤੇ ਪਬਲਿਕ ਨੂੰ ਇੱਕ ਰੋਲ ਮਾਡਲ ਤੌਰ ਦੱਸਿਆ ਕਿ ਇਸ ਤਰ੍ਹਾਂ ਜਿਹੜਾ ਅਧਿਆਪਕਾਂ ਦਾ ਸਤਿਕਾਰ ਕਰਨਾ ਚਾਹੀਦਾ। ਟੀਚਰਸ ਨੂੰ ਇਹ ਦੇਵਾਂਗੇ ਕਿ ਆਪਣੀ ਡਿਊਟੀ ਪ੍ਰਤੀ ਵਫਾਦਾਰ ਰਹਿਣ, ਜੋ ਵੀ ਸਾਨੂੰ ਸਮੇਂ-ਸਮੇਂ ਤੇ ਜਿਸ ਤਰ੍ਹਾਂ ਦਾ ਸਾਨੂੰ ਕੰਮ ਮਿਲਦਾ, ਖਾਸ ਕਰਕੇ ਜੋ ਸਾਡੀ ਰਾਈਟ ਡਿਊਟੀ ਹੈ, ਸਾਨੂੰ ਉਹ ਕਰਨੀ ਚਾਹੀਦੀ ਹੈ ਤੇ ਤਾਂ ਜੋ ਕਿ ਸਮਾਜ ਵਿੱਚ ਸਾਡਾ ਮਾਨ ਸਨਮਾਨ ਹੋ ਸਕੇ। ਵੈਸੇ ਵੀ ਅਸੀਂ ਅੱਜ ਇੰਟਰਨੈਸ਼ਨਲ ਟੀਚਰ ਡੇ ਸਮਰਪਿਤ ਤਾਂ ਕਰਾਂ ਕਿ ਸਾਡੇ ਬੱਚੇ ਬਹੁਤੇ ਪੜ੍ਹ ਕੇ ਬਾਹਰ ਵੀ ਗਏ ਆ ਤੇ ਉਹਨਾਂ ਵਿੱਚ ਹੀ ਬੜਾ ਉਹਨਾਂ ਨੂੰ ਹੋਏਗਾ ਕਿ ਸਾਡੇ ਅਧਿਆਪਕਾਂ ਦਾ ਸਤਿਕਾਰ ਹੋ ਰਿਹਾ।